ਵਿਦੇਸ਼ੀ ਮੁਲਕਾਂ ਦੇ ਵਿੱਚ ਭਾਵੇਂ ਲੱਖਾਂ ਸਹੂਲਤਾਂ ਹੋਣ, ਲੇਕਿਨ ਜੇ ਗੱਲ ਕਰੀਏ ਸਿਹਤ ਸੁਵਿਧਾਵਾਂ ਦੀ ਤਾਂ ਹਰ ਕੋਈ ਇਹ ਸ਼ਿਕਾਇਤ ਕਰਦਾ ਹੈ ਕਿ ਉਹਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਹਸਪਤਾਲਾਂ 'ਚ ਲੰਬੀ ਉਡੀਕ ਕਰਨੀ ਪੈਂਦੀ ਹੈ। ਆਕਲੈਂਡ ਦੇ ਵਿੱਚ ਵੀ ਅਜਿਹੇ ਹਾਲਾਤ ਨੇ। ਨਿਊਜ਼ੀਲੈਂਡ ਦੀ ਗੱਲ ਕਰੀਏ ਤੇ ਰੋਟੋਰੂਆ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਦਾ ਖਮਿਆਜ਼ਾ ਇੱਕ ਔਰਤ ਨੂੰ ਭੁਗਤਣਾ ਪਿਆ। ਅਸਲ ਦੇ ਵਿੱਚ ਇਸ ਔਰਤ ਨੂੰ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ। ਸਟਾਫ ਨਾ ਹੋਣ ਕਾਰਨ ਉਸ ਨੂੰ ਤਿੰਨ ਘੰਟਿਆਂ ਤੱਕ ਵੇਟ ਕਰਨੀ ਪਈ ਔਰ ਇਸੇ ਦੌਰਾਨ ਉਸ ਦੀ ਹਾਲਤ ਹੋਰ ਖਰਾਬ ਹੋ ਗਈ ਤੇ ਉਸ ਨੂੰ ਹਾਰਟ ਅਟੈਕ ਆ ਗਿਆ, ਜਿਸ ਕਾਰਨ ਐਮਰਜੈਂਸੀ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ। ਡਾਕਟਰ ਦੇ ਮੁਤਾਬਕ ਇਸ ਔਰਤ ਨੂੰ ਇੱਕ ਘੰਟੇ ਦੇ ਅੰਦਰ ਅੰਦਰ ਇਲਾਜ ਚਾਹੀਦਾ ਸੀ, ਪਰ ਸਟਾਫ ਦੀ ਕਮੀ ਹੋਣ ਕਾਰਨ ਉਸ ਦਾ ਇਲਾਜ ਸੰਭਵ ਨਾ ਹੋ ਸਕਿਆ। ਮੌਕੇ ਸਿਰ ਇਲਾਜ ਨਾ ਹੋਣ ਕਾਰਨ ਇਸ ਔਰਤ ਦੀ ਜਾਨ ਚਲੀ ਗਈ। ਘਟਨਾ ਤੋਂ ਸਿਰਫ ਦੋ ਹਫ਼ਤੇ ਪਹਿਲਾਂ ਹੀ ਐਮਰਜੈਂਸੀ ਡਿਪਾਰਟਮੈਂਟ ਨੇ ਮੈਨੇਜਮੈਂਟ ਨੂੰ ਘੱਟ ਸਟਾਫ ਦੀ ਦਿੱਕਤ ਬਾਰੇ ਵੀ ਦੱਸਿਆ ਸੀ ਔਰ ਇਹ ਵੀ ਕਿਹਾ ਸੀ ਕਿ ਇਸ ਕਾਰਨ ਮਰੀਜ਼ ਵੇਟ ਕਰਦੇ ਨੇ ਅਤੇ ਉਹਨਾਂ ਨੂੰ ਖਤਰਾ ਵੀ ਹੋ ਸਕਦਾ ਹੈ। ਸੋ ਅਜਿਹਾ ਹੁਣ ਖਮਿਆਜ਼ਾ ਭੁਗਤਣ ਤੋਂ ਬਾਅਦ ਕੀ ਸਟਾਫ ਦੀ ਕਮੀ ਨੂੰ ਦੂਰ ਕੀਤਾ ਜਾਵੇਗਾ?